Fazilka police ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈ। ਇਹ ਜਿਹੜਾ ਸਾਰਾ ਕੰਮ ਸਾਡੇ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਨਸ਼ੇ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈ ਹੋਈ ਹੈ। fazilka police ਨੇ ਇੱਕ ਪਰਚਾ ਦਰਜ ਕਰਕੇ, ਜਿਹਦੇ ਵਿੱਚ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦਰਜ ਕੀਤਾ ਹੈ। ਇਹ ਮੁਖਬਰ ਦੀ ਇਤਲਾਹ ਸੀ ਕਿ ਬੰਦੇ ਅਫੀਮ ਦਾ ਹੋਰ ਭੁੱਕੀ ਵਗੈਰਾ ਦਾ ਕੰਮ ਕਰਦੇ ਆ। ਇਸ ਕੇਸ ਦੇ ਵਿੱਚ ਅਸੀਂ 66 ਕਿਲੋ ਓਪੀਅਮ ਪਕੜੀ ਹੈ। ਇਹ ਸਾਡਾ ਆਪਰੇਸ਼ਨ ਲਾਸਟ 2-2.5 ਮਹੀਨਿਆਂ ਤੋਂ ਚੱਲ ਰਿਹਾ ਸੀ। ਉਹਦੇ ਚ ਐਸਐਸਪੀ ਮੈਡਮ ਦਾ ਜਿਹੜਾ ਸਟਾਫ ਸਾਰਾ ਹੈਗਾ ਹੈ, ਇਹਨਾਂ ਨੇ ਮਿਹਨਤ ਕਰਕੇ ਦੋ ਬੰਦੇ ਅਰੈਸਟ ਕਰ ਲਏ। ਸਵਿਫਟ ਕਾਰ ਕੀਤੀ ਹੈ, ਉਹਦੇ ਵਿੱਚ ਕੈਵਿਟੀ ਬਣੀ ਹੋਈ ਸੀ। ਇਸ ਤਰ੍ਹਾਂ ਜਿਹੜੀ ਨਸ਼ੇ ਵਿਰੁੱਧ ਮੁਹਿੰਮ ਹੈ, ਇਸ ਨੂੰ ਬਹੁਤ ਵੱਡਾ ਹੁਲਾਰਾ ਮਿਲਿਆ ਹੈ ਤੇ ਸਾਰੀ ਸੁਸਾਇਟੀ ਨੂੰ ਮੈਂ ਕਹੂੰਗਾ ਵੀ ਇਹ ਜਾਗਰੂਕ ਹੋਣਾ ਚਾਹੀਦਾ ਹੈ ਨਸ਼ੇ ਦੇ ਵਿਰੁੱਧ। ਤੇ ਇਸ ਤੋਂ ਇਲਾਵਾ ਫਰਦਰ ਇਨਵੈਸਟੀਗੇਸ਼ਨ, ਉਹਨਾਂ ਨੂੰ ਜਦੋਂ ਦੋ ਬੰਦਿਆਂ ਨੂੰ ਰਿਮਾਂਡ ਤੇ ਲਿਆ, ਇਹ ਦੋ ਬੰਦੇ ਹੈਗੇ, ਇੱਕ ਤਾਂ ਸੁਖੀਆਤ, ਦੂਜਾ ਜਗਰਾਜ ਸਿੰਘ। ਇਹਨਾਂ ਦਾ ਅਸੀਂ ਪੁਲਿਸ ਰਿਮਾਂਡ ਹਾਸਲ ਕੀਤਾ ਹੋਇਆ ਹੈ। ਪੁੱਛਗਿੱਛ ਦੇ ਦੌਰਾਨ ਅਸੀਂ ਇਹਨਾਂ ਦੇ 42 ਅਕਾਊਂਟਸ, ਇੱਕ ਬੰਦੇ ਦੇ ਸੁਖੀਆਤ ਦੇ 42 ਬੈਂਕ ਅਕਾਊਂਟ ਦੇ ਵਿੱਚ 1 ਕਰੋੜ 86 ਲੱਖ ਅਮਾਉਂਟ ਹੈ, ਜਿਹੜੀ ਅਸੀਂ ਉਹ ਫਰੀਜ਼ ਕਰਾਤੀ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਦੋਸ਼ੀ ਜਗਰਾਜ ਸਿੰਘ ਹੈ, ਇਹਦੇ ਵੀ ਅਸੀਂ 15 ਖਾਤੇ ਆਇਡੈਂਟੀਫਾਈ ਕੀਤੇ ਹੈ ਤੇ ਉਹਨਾਂ ਦੀ ਜਿਹੜੀ ਜੋ ਵੀ ਉਹਦੇ ਵਿੱਚ ਮਨੀ ਹੈਗਾ, ਉਹ ਅੱਜ ਅਸੀਂ ਸੀਜ਼ ਕਰਾ ਦਾਂਗੇ ਸਰ। ਇਸ ਤੋਂ ਇਲਾਵਾ ਉਹਦਾ ਇੱਕ ਟਰੈਕਟਰ ਸੀ, 400 ਗ੍ਰਾਮ ਸੋਨਾ ਮਿਲਿਆ। ਇਸ ਤੋਂ ਇਲਾਵਾ ਇੱਕ ਉਹਦਾ ਘਰ ਰੈਨੋਵੇਟ ਕੀਤਾ ਹੋਇਆ, ਉਹਦੇ ਤੇ 15 ਲੱਖ ਰੁਪਏ ਨੇ ਖਰਚ ਕੀਤਾ। ਉਹ ਸਾਰੀ ਇਹ ਪ੍ਰਾਪਰਟੀ ਅਸੀਂ ਸੀਜ਼ ਕਰਾਂਗੇ, ਕਿਉਂਕਿ ਇਹ ਐਨਡੀਪੀਐਸ ਦਾ ਹੀ ਪ੍ਰੋਸੀਜਰ ਹੈ ਕਿ ਇਹ ਜਿਹੜੀਆਂ ਸਮਗਲਰਸ ਦੀਆਂ ਪ੍ਰਾਪਰਟੀਆਂ ਨੂੰ ਫੋਰਫਿਟ ਕੀਤਾ ਜਾਵੇ ਤੇ ਅਸੀਂ ਇਸ ਤੇ ਬੜਾ ਕੰਮ ਕਰ ਰਹੇ ਹਾਂ। ਇਸ ਤੋਂ ਅਗਾਂਹ ਵੀ ਅਸੀਂ ਬੈਕਵਰਡ ਤੇ ਫਾਰਵਰਡ ਲਿੰਕੇਜ ਦੇ ਵਿੱਚ ਜਾ ਰਹੇ ਹਾਂ ਤੇ ਪੂਰੀ ਉਮੀਦ ਹੈ ਕਿ ਇਸ ਦੇ ਵਿੱਚ ਅਸੀਂ ਹੋਰ ਜਿਹੜੀਆਂ ਬਿਗ ਫਿਸ਼ ਹੈ, ਇਹ ਦੋ ਦੋਸ਼ੀ ਅਸੀਂ ਅਰੈਸਟ ਕੀਤੇ ਆ, ਬਾਕੀ ਅਸੀਂ ਬਿਗ ਫਿਸ਼ ਨੂੰ ਵੀ ਆਇਡੈਂਟੀਫਾਈ ਕੀਤਾ ਹੈ, ਉਹਨਾਂ ਤੇ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।
ਕੀ ਲੱਗਦਾ, ਕਿੰਨੇ ਸਾਥੀ ਹੋਰ ਨੇ ਜਿਹੜੇ ਇਹਨਾਂ ਨਾਲ ਸ਼ਾਮਿਲ ਹੋ ਸਕਦੇ?
ਇਹ ਪਤਾ ਲੱਗੇਗਾ, ਹਾਲ ਤੱਕ ਉਹਨਾਂ ਦਾ ਰਿਮਾਂਡ ਲਿਆ ਹੈ। ਪਹਿਲਾਂ ਤਾਂ ਸਾਰਾ ਉਹਨਾਂ ਦਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਅਸੀਂ ਕੀਤਾ ਹੈ। ਕਾਫੀ ਬੰਦੇ ਜੋ ਕਿ ਬੈਕਵਰਡ ਫਾਰਵਰਡ ਲਿੰਕੇਜ ਇਹ ਝਾਰਖੰਡ ਤੋਂ ਲੈ ਕੇ ਆਉਂਦੇ ਸੀ। ਅਸੀਂ ਉਹ ਮੇਨ ਜਿਹੜਾ ਸਮਗਲਰ ਝਾਰਖੰਡ ਦੇ ਜਿਹੜੇ ਸਪਲਾਈ ਕਰਦੇ ਆ, ਅਸੀਂ ਉੱਥੋਂ ਸ਼ੁਰੂ ਕਰਕੇ ਇੱਥੋਂ ਕਿਹਨੂੰ ਕਿਹਨੂੰ ਸਪਲਾਈ ਸੀ ਇਸ ਇਲਾਕੇ ਦੇ ਵਿੱਚ, ਕਿਉਂਕਿ ਐਡੀ ਵੱਡੀ ਮਿਕਦਾਰ ਚ ਆਉਣਾ ਵੀ ਕਾਫੀ ਇਹਨਾਂ ਦੇ ਕਸਟਮਰ ਉਦਾਂ ਦੇ ਜਿਹੜੇ ਵੱਡੀ ਮਿਕਦਾਰ ਚ ਲੈਂਦੇ ਸੀ।
ਕਹਿ ਸਕਦੇ ਹਾਂ ਹੋਰ ਵੱਡੇ ਖੁਲਾਸੇ ਹੋ ਸਕਦੇ ਨੇ?
ਹਾਂ, ਬਿਲਕੁਲ ਬਿਲਕੁਲ ਹੋਣਗੇ।
ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਦਰਜ ਹੈਗੇ ਨੇ?
ਹਾਂ, ਇਹਨਾਂ ਦੇ ਪਹਿਲਾਂ ਵੀ ਕਾਫੀ ਕੇਸ ਦਰਜ ਹੈ। ਇਹ ਇੰਟਰਸਟੇਟ, ਇਹ ਝਾਰਖੰਡ ਤੋਂ ਆਈ ਹੈ ਤੇ ਇੰਟਰਸਟੇਟ ਹੈ, ਇੰਟਰਸਟੇਟ ਸਮਗਲਰ ਹੈ। ਬਾਕੀ ਅਸੀਂ ਛਾਣਬੀਨ ਕਰ ਰਹੇ ਹਾਂ, ਰਿਮਾਂਡ ਤੇ ਲਿਆਂਦਾ ਹੈ, ਉਹ ਤੁਹਾਨੂੰ ਸਾਰੀ ਡਿਟੇਲ ਦੇਵਾਂਗੇ।
ਇਹ ਸਰ ਇੱਕ ਮੇਨ ਮੁੱਦਾ ਹੈ ਵੀ ਪ੍ਰਾਪਰਟੀ ਅਟੈਚ ਕਰ ਰਹੀ ਹੈ ਸਰਕਾਰ। ਕਈ ਬੰਦੇ ਆ ਜਿਹਨੇ ਜਿਹੜਾ ਕੰਮ ਤਾਂ ਕਰ ਰਹੇ ਨੇ ਤੇ ਪ੍ਰਾਪਰਟੀ ਆਪਦੇ ਨਾਂ ਤੇ ਲਿਖਦੇ, ਰਿਸ਼ਤੇਦਾਰ ਵਗੈਰਾ ਅੱਗੇ ਕਰਦੇ ਨੇ, ਉਹਦੇ ਸਰਕਾਰ ਕੋਲ ਕੀ ਉਪਰਾਲਾ ਹੈ?
ਨਹੀਂ, ਇਹ ਨਹੀਂ ਗੱਲ ਹੈਗੀ। ਅਸੀਂ ਜਿੱਥੇ ਐਸਟੈਬਲਿਸ਼ ਹੋ ਜਾਂਦਾ ਹੈ ਵੀ ਇਹਨੇ ਕਿਸੇ ਆਪਦੇ ਭਾਈ ਦੇ ਨਾਲ, ਬੱਚੇ ਦੇ ਨਾਮ, ਵਾਈਫ ਦੇ ਨਾਮ, ਮਾਤਾ ਦੇ ਨਾਮ, ਉਹ ਵੀ ਅਸੀਂ ਪ੍ਰਾਪਰਟੀ ਫੋਰਫਿਟ ਕਰ ਸਕਦੇ ਹਾਂ।
ਸਰ, ਇਹ ਸੁਖਿਆਤ ਸਿੰਘ ਜਿਹਦੇ ਤੇ 42 ਬੈਂਕ ਅਕਾਊਂਟ ਸੀਜ਼ ਕੀਤੇ ਨੇ, ਕੀਤੇ ਨੇ, ਇਹ ਇਕੱਲੇ ਇਸ ਦੇ ਨਾਮ ਤੇ ਨੇ ਕਹਿੰਦੇ?
ਜੀ, ਜੀ। ਨਹੀਂ, ਇਹ ਤੇ ਇਹਦੇ ਰਿਸ਼ਤੇਦਾਰ, ਕੁਝ ਰਿਸ਼ਤੇਦਾਰਾਂ ਦੇ ਨਾਮ, ਵਾਈਫ ਦੇ, ਹਾਂ, ਰਿਸ਼ਤੇਦਾਰਾਂ ਦਾ ਵੀ ਨਾਮ ਹੈ।
ਇਹ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਸਾਡੀ ਜਿਹੜੀ ਹੁਣ ਪੁਲਿਸ ਹੈ, ਇਸ ਚੀਜ਼ ਤੇ ਬੜਾ ਸਟ੍ਰੈਸ ਦੇ ਰਹੀ ਹੈ ਤੇ ਕਿਉਂਕਿ ਉਸ ਦੇ ਨਾਲ ਜਿਹੜੀ ਸਮਗਲਿੰਗ ਐਕਟੀਵਿਟੀ ਉਹ ਘਟਣਗੀਆਂ। ਜਦ ਉਸ ਨੂੰ ਫਾਈਨੈਂਸ਼ੀਅਲ ਨੁਕਸਾਨ ਹੋਏਗਾ, ਉਹ ਨਸ਼ੇ ਤੋਂ ਹੀ ਉਹਨਾਂ ਨੇ ਜਿਹੜਾ ਨਸ਼ਾ ਵੇਚਦੇ ਆ, ਉਸੇ ਤੋਂ ਇਹ ਪ੍ਰਾਪਰਟੀਆਂ ਬਣਾਉਂਦੇ ਆ। ਜਿਹੜੀ ਇਹ ਮਿਲੀ ਹੈ, ਜਿਹੜੀ ਡਰੱਗ ਮਨੀ ਕਹਿ ਸਕਦੇ ਆ, 40,000 ਰੁਪਏ ਇਹਨਾਂ ਦੇ ਤੋਂ ਮਿਲਿਆ ਸੀ।
ਕਿੰਨਾ ਤੋਂ ਮਿਲਿਆ ਸਰ?
ਇਹ ਸੁਖਯਾਬ ਸਿੰਘ ਤੋਂ। ਇਹ ਬੜੀ ਵੱਡੀ ਕੁਆਂਟੀਟੀ ਹੈ। ਇਹ ਇੱਕ ਸਵਿਫਟ ਕਾਰ ਦੇ ਵਿੱਚ ਜਿਹੜਾ ਪਿਛਲਾ ਟਾਇਰ ਹੈ, ਉਹਦੇ ਟਾਇਰ ਦੇ ਨਾਲ ਕੈਵਿਟੀ ਬਣਾਈ ਹੋਈ ਸੀ ਤੇ ਇਸ ਕਰਕੇ ਇਹਨਾਂ ਦਾ ਜਿਹੜਾ ਮੋਡਸ ਆਪਰੈਂਡੀ ਬੜਾ ਤਗੜਾ ਸੀ। ਆਹ ਟੀਮ ਨੇ ਸਾਰੀ ਮਤਲਬ 2-2.5 ਮਹੀਨੇ ਤੋਂ ਇਹ ਮਿਹਨਤ ਕਰ ਰਹੇ ਸੀ। ਇਹ ਉਸ ਤੋਂ ਬਾਅਦ ਇਹ ਰਿਕਵਰੀ ਹੋਈ ਹੈ।
ਸਰ,
ਸਟੇਟ ਗਵਰਨਮੈਂਟ ਵੱਲੋਂ, ਸਾਡੇ ਡੀਜੀਪੀ ਸਾਹਿਬ ਵੱਲੋਂ ਸਪੈਸ਼ਲ ਹਦਾਇਤ ਹੈ। ਅਸੀਂ ਕੈਸ਼ ਆਪਰੇਸ਼ਨ ਵੀ ਕਰਦੇ ਹਾਂ, ਇਹ ਰੈਗੂਲਰਲੀ ਚੱਲ ਰਿਹਾ ਸਾਡੇ। ਤੇ ਬਾਕੀ ਇੱਥੇ ਇੰਟਰਨੈਸ਼ਨਲ ਬਾਰਡਰ ਨਾਲ ਹੋਣ ਕਰਕੇ ਸਾਨੂੰ ਇਹ ਤੋਂ ਜ਼ਿਆਦਾ ਪੋਜ਼ਿਟਿਵ ਦੇਣੀ ਚਾਹੀਦੀ। ਹਾਂ, ਤੁਸੀਂ ਦੇਖੋ, ਜਦੋਂ ਦੇ ਮੈਡਮ ਨੇ ਇੱਥੇ ਜੁਆਇਨ ਕੀਤਾ ਹੈ, ਉਹ ਸਾਰੀਆਂ ਰਿਕਵਰੀਜ਼ ਸਾਡੇ ਔਨ ਰਿਕਾਰਡ ਹੈਗੀਆਂ। 25 ਕਿਲੋ ਦੇ ਕਰੀਬ ਤਾਂ ਹੀਰੋਇਨ ਪਕੜੀ ਹੈ ਤੇ ਜਿਹੜੀ ਅਫੀਮ ਹੈ, ਉਹ 75 ਕਿਲੋ ਦੇ ਕਰੀਬ ਅਸੀਂ ਅਫੀਮ ਪਕੜੀ ਹੈ। ਪੋਪੀ ਹਸਕ ਜਿਹੜਾ 169 kg ਫੜਿਆ, ਉਹ ਹੋਰ ਵੀ ਮੈਡੀਸਨ ਦਾ ਜਿਹੜਾ ਸਿੰਥੈਟਿਕ ਨਸ਼ਾ ਹੈ, ਉਹ ਵੀ ਬੜਾ ਫੜਿਆ। ਅਸੀਂ ਇਨਫੋਰਸਮੈਂਟ ਵੀ ਕਰ ਰਹੇ ਹਾਂ ਤੇ ਲੋਕਾਂ ਨੂੰ ਜਿਹੜਾ ਨਸ਼ਾ ਛੱਡਣ ਲਈ ਮੋਟੀਵੇਟ ਵੀ ਕਰ ਰਹੇ ਹਾਂ। ਈਵਨ ਹੈਲਥ ਡਿਪਾਰਟਮੈਂਟ, ਦੂਜੇ ਡੀਸੀ ਸਾਹਿਬ, ਉਹਦੇ ਸਾਡੀਆਂ ਜੁਆਇੰਟ ਮੀਟਿੰਗ ਵੀ ਹੋ ਰਹੀਆਂ ਵੀ ਇਹ ਨਸ਼ੇ ਦੀ ਜਿਹੜੀ ਲਤ ਹੈ, ਇਹਨੂੰ ਘਟਾਇਆ ਜਾ ਸਕੇ। ਦੋ ਇਹਨਾਂ ਨੇ ਕੇਸ ਫੋਰਫੀਚਰ ਦੇ ਮਤਲਬ ਮੈਚੁਰ ਕੀਤੇ ਤੇ ਜਿਹੜੇ ਜ਼ਿਲ੍ਹੇ ਦੇ ਵਿੱਚ ਕਾਫੀ ਵਧੀਆ ਕੰਮ ਹੋ ਰਿਹਾ ਹੈ। ਇੱਕ ਤਾਂ ਸਾਡਾ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਬਣੇ ਹੈ, ਇਹ ਪੂਰੇ ਪੰਜਾਬ ਦੇ ਵਿੱਚ ਬਣੇ ਵੈਸੇ। ਇਹ ਰੇਂਜ ਦੇ ਵਿੱਚ ਇਹਨਾਂ ਨੇ ਪਹਿਲਾ ਪਰਚਾ ਦਰਜ ਕੀਤਾ, ਕਿਉਂਕਿ ਜਿਹੜਾ ਅੱਜ ਕੱਲ੍ਹ ਜਿਹੜਾ ਸਾਈਬਰ ਕ੍ਰਾਈਮ ਹੈ ਨਾ, ਇਹ ਦਿਨੋਂ ਦਿਨ ਬਹੁਤ ਵੱਧ ਰਿਹਾ ਤੇ ਉਸ ਤੇ ਨੱਥ ਪਾਉਣ ਦੇ ਲਈ ਵੈਸੇ ਤਾਂ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਇਹ ਸਾਈਬਰ ਕ੍ਰਾਈਮ ਦਾ ਥਾਣਾ ਬਣਾਇਆ ਗਿਆ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਵੀ ਅੱਛੇ ਰਿਜ਼ਲਟ ਆਉਣਗੇ। ਇਸ ਤੋਂ ਇਲਾਵਾ ਇੱਕ ਥਰਡ ਹੋਰ ਚੀਜ਼ ਹੈਗੀ ਹੈ, ਇੱਕ ਲੇਡੀ ਸੀ ਰੇਖਾ ਰਾਣੀ। ਇਹ ਹਨੀ ਟ੍ਰੈਪ ਜਿਹੜਾ ਹੁੰਦਾ ਨਾ, ਹਨੀ ਟ੍ਰੈਪ, ਇਹ ਆਪਣੀ ਲੜਕੀ ਜਿਹੜੀ ਨਾਬਾਲਗ ਲੜਕੀ ਹੈ, ਉਹ ਇਹ ਐਲੀਗੇਸ਼ਨ ਲਾਉਂਦੀ ਸੀ ਵੀ ਮੇਰੀ ਲੜਕੀ ਨਾਲ ਰੇਪ ਹੋਇਆ ਤੇ ਗਲਤ ਛੇੜਖਾਨੀ ਵੀ ਹੋਈ ਹੈ। ਉਹ ਇਦਾਂ ਹੀ ਬਲੈਕਮੇਲ ਕਰਦੀ ਸੀ। ਉਹ ਸਾਰਾ ਜਦੋਂ ਅਸੀਂ ਇਨਵੈਸਟੀਗੇਸ਼ਨ ਕੀਤਾ ਤੇ ਉਹ ਅਸੀਂ ਲੇਡੀ ਨੂੰ ਫੜ ਕੇ, ਉਹ ਸਾਰਾ ਹਨੀ ਟ੍ਰੈਪ ਕਰਦੀ ਸੀ ਲੋਕਾਂ, ਤਿੰਨ ਚਾਰ ਮੁਕੱਦਮੇ ਉਹ ਪਹਿਲਾਂ ਵੀ ਰੇਪ ਵਗੈਰਾ ਦੇ ਦਰਜ ਕਰਾ ਚੁੱਕੀ ਹੈ। ਉਹ ਮਤਲਬ ਜਿਹੜਾ ਬੰਦਾ ਕੋਈ ਦੋਸ਼ੀ ਹੁੰਦਾ ਸੀ, ਉਹਦੇ ਤੋਂ ਪੈਸੇ ਲੈ ਕੇ ਉਹਨੂੰ ਬਲੈਕਮੇਲ ਕਰਦੇ ਸੀ। ਇਹ ਵੀ ਸਾਡੇ ਫਾਜ਼ਿਲਕਾ ਡਿਸਟ੍ਰਿਕਟ ਨੇ ਇੱਕ ਬਹੁਤ ਵੱਡੀ ਅਚੀਵਮੈਂਟ ਕੀਤੀ ਹੈ ਤਾਂ ਕਿ ਇਦਾਂ ਦੇ ਜਿਹੜੇ ਅਨਸਰ ਹੈਗੇ ਆ, ਉਹਨਾਂ ਤੇ ਨੱਥ ਪਾਈ ਜਾ ਸਕੇ।
ਕਿ ਤੁਹਾਡੇ ਵੱਲੋਂ ਜਿਹੜੀ ਸਾਨੂੰ ਫੀਡਬੈਕ ਮਿਲਦੀ ਹੈ, ਉਹ ਬਹੁਤ ਸੀਰੀਅਸਲੀ ਅਸੀਂ ਲੈਂਦੇ ਹਾਂ, and this was one of the feedbacks ਕਿ ਇੱਥੇ strict action should be taken ਜਿਹੜੇ ਝੂਠੇ ਪਰਚੇ ਕਰਾਉਂਦੇ ਆ।
ਸਰ, ਫਾਜ਼ਿਲਕਾ ਵਾਸੀਆਂ ਨੂੰ ਕੋਈ ਖਾਸ ਸੰਦੇਸ਼ ਦੇਣਾ ਚਾਹੋਗੇ? ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਰਹਿੰਦਾ ਇਹਦੇ ਵਿੱਚ?
ਬਾਰਡਰ ਤੇ ਜਿਹੜੀਆਂ ਡਰੋਨ ਐਕਟੀਵਿਟੀਜ਼ ਹੋ ਰਹੀਆਂ, ਹਮੇਸ਼ਾ ਇੱਕ ਚੈਲੰਜ ਬਣਿਆ ਰਹਿੰਦਾ। ਬਾਕੀ ਵੈਸੇ ਜਿੱਥੇ ਇੰਟਰਨੈਸ਼ਨਲ ਬਾਰਡਰ ਹੈ, ਉੱਥੇ ਵੈਸੇ ਵੀ ਇਸ ਫੋਰਸ ਨੂੰ ਅਲਰਟ ਰੱਖਿਆ ਜਾਂਦਾ। ਇਸ ਲਈ ਸਾਡਾ ਬੀਐਸਐਫ ਨਾਲ, ਆਰਮੀ ਨਾਲ, ਜਿਹੜੇ ਆਰਮੀ ਇੰਟੈਲੀਜੈਂਸ ਹੈ ਜਾਂ ਹੋਰ ਹੈ, ਸਾਡੇ ਨਾਲ ਪੂਰਾ ਤਾਲਮੇਲ ਹੈ। ਆਮ ਲੋਕਾਂ ਦਾ ਸਹਿਯੋਗ ਤਾਂ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਚੱਲਣਾ।
ਸਾਡੇ ਐਸਐਸਪੀ ਮੈਡਮ ਨੇ ਨਿਸ਼ਚੈ ਮਿਸ਼ਨ ਚਲਾਇਆ। ਉਹ ਅਸੀਂ ਬਾਰਡਰ ਤੇ ਪਿੰਡ ਸਿਲੈਕਟ ਕੀਤੇ ਹੈ ਬੀਐਸਐਫ ਨਾਲ। ਉੱਥੇ ਅਸੀਂ sports activity, de addiction camp, ਹੋਰ ਜਿਹੜੇ ਯੂਥ ਹੈ ਉਹਨਾਂ ਨੂੰ ਚੰਗੇ ਕੰਮਾਂ 'ਚ ਲਾ ਕੇ ਤੇ ਇਹ ਜਿਹੜੀ ਨਸ਼ੇ ਦੀ ਲਤ ਹੈ ਇੱਥੋਂ ਦੂਰ ਕਰਵਾ ਰਹੇ ਹਾਂ ਤੇ ਪੂਰਾ ਤਨਦੇਹੀ ਨਾਲ ਅਸੀਂ ਉਸ ਤੇ ਕੰਮ ਕਰ ਰਹੇ ਹਾਂ।